ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ ਜੀ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੁਹਾਡੇ ਖਾਤਰ ਬਹੁਤ ਸੋਹਣੀ ਆਪਾਂ ਮਸ਼ੀਨਰੀ ਅੱਜ ਲੈ ਕੇ ਪਹੁੰਚੇ ਹਾਂ ਜੀ। ਰੇਟ ਬਹੁਤ ਵਧੀਆ ਮਿਲ ਜਾਣਗੇ। ਕੁੱਲ ਗੱਡੀ ਆਪਾਂ ਜਮਾਂ ਸਸਤੀ ਜਿਹੜੀ ਲੈ ਕੇ ਪਹੁੰਚੇ ਹਾਂ, ਕੁੱਲ ਪਚਵੰਜਾ ਹਜ਼ਾਰ ਦੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਹੋਰ ਵੀ ਗੱਡੀਆਂ ਨੇ, ਹੋਰ ਵੀ ਮੋਟਰਸਾਈਕਲ ਬਹੁਤ ਸਾਰੇ ਮਿਲ ਜਾਣਗੇ ਤੇ ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਤੁਹਾਡੇ ਕੋਲੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ, ਕਿਸੇ ਵੀ ਏਰੀਆ 'ਚ ਹੈ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਜੀ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫ੍ਰੀ 'ਚ ਆਪਾਂ ਐਡ ਤੁਹਾਡੀ ਲਾ ਦਾਂਗੇ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਫੋਰਡ ਦੀ ਫਿਗੋ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਦੋ ਹਜ਼ਾਰ ਬਾਰਾਂ ਮਾਡਲ ਗੱਡੀ ਹੈ ਇਹ। ਵੀਡੀਓ ਮਾਲਕ ਨੇ ਵਧੀਆ ਬਣਾ ਕੇ ਭੇਜੀ ਆ। ਪੰਜਾਬ ਨੰਬਰ ਗੱਡੀ ਆ, ਅਠਾਈ ਤੱਕ ਪਾਸਿੰਗ ਆਪਾਂ ਨੂੰ ਮਿਲ ਜੂਗੀ ਤੇ ਸੱਠ ਪੈਂਹਠ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ, ਪੰਜਾਬ ਨੰਬਰ ਹੈ। ਗੱਡੀ ਫਸਟ ਓਨਰ ਹੈ ਜੀ, ਇੱਕ ਹੱਥ ਗੱਡੀ ਚੱਲੀ ਹੋਈ ਹੈ। ਡਿਮਾਂਡ ਦੀ ਗੱਲ ਕਰੀਏ, ਇੱਕ ਲੱਖ ਚਾਲੀ ਹਜ਼ਾਰ ਰੁਪਇਆ ਮਾਲਕ ਨੇ ਰੇਟ ਕਿਹਾ ਹੈਗਾ ਤੇ ਦੋਰਾਹਾ ਮਾਲਕ ਦਾ ਏਰੀਆ ਲੁਧਿਆਣਾ ਜੀ। ਜਾ ਕੇ ਕੋਈ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਇੱਕ ਚਾਲੀ ਇੱਕ ਵਾਰੀ ਇੱਕ ਡਿਮਾਂਡ ਕੀਤੀ ਆ ਮਾਲਕ ਨੇ, ਕੋਈ ਫਿਕਸ ਰੇਟ ਨਹੀਂ ਕਿਹਾ ਜੀ। ਬਾਕੀ ਤੁਸੀਂ ਵੀਡੀਓ 'ਚ ਸਾਰਾ ਕੁਝ ਦੇਖ ਰਹੇ ਹੋ, ਮਾਲਕ ਨੇ ਵੀਡੀਓ ਬਹੁਤ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਹੈ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਜਾਓ ਘਰੇ ਮਾਲਕ ਦੇ, ਦੇਖੋ, ਚਲਾ ਕੇ ਦੇਖੋ, ਪਰਖੋ। ਜਦੋਂ ਤੁਹਾਨੂੰ ਪੂਰੀ ਫਿੱਟ ਬਹਿੰਦੀ ਹੈ ਗੱਡੀ, ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਰੇਟ ਕਰ ਲਿਓ, ਰੇਟ ਹੋ ਜਾਊਗਾ ਤੇ ਖਰੀਦ ਕੇ ਲਿਆ ਸਕਦੇ ਹੋ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਤੁਹਾਨੂੰ ਵੱਡੇ ਵੱਡੇ ਅੱਖਰਾਂ 'ਚ ਮਿਲ ਗਿਆ ਹੋਊਗਾ ਜੀ। ਗੱਲ ਕਰਦੇ ਹਾਂ ਜੀ ਆਪਾਂ ਹੁਣ ਆਲਟੋ ਗੱਡੀ ਦੀ। ਬਹੁਤ ਵਧੀਆ ਸੋਹਣੀ ਗੱਡੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਵਧੀਆ ਟਾਇਰ ਆਪਾਂ ਨੂੰ ਮਿਲ ਜਾਣਗੇ। ਕਾਲੇ ਰੰਗ ਦੀ ਹੈ, ਅੰਦਰੋਂ ਪੂਰੀ ਵਧੀਆ ਜੀ, ਬਾਹਰੋਂ ਪੂਰੀ ਵਧੀਆ ਪਈ ਆ। ਮਾਲਕ ਨੇ ਵਧੀਆ ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ ਤਾਂ ਮਾਲਕ ਨੇ ਕਿਹਾ ਹੈਗਾ ਮਲੇਰਕੋਟਲਾ ਏਰੀਆ ਸਾਡਾ। ਤੇ ਡਿਮਾਂਡ ਦੀ ਗੱਲ ਕਰੀਏ, ਇੱਕ ਅੱਸੀ ਓਨਰ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ ਜੀ। ਮਾਲਕ ਕਹਿੰਦੇ ਨੇ ਰੇਟ ਹੋ ਜਾਊਗਾ, ਦਿੱਕਤ ਵਾਲੀ ਕੋਈ ਗੱਲ ਨਹੀਂ ਤੇ ਘਾਟਾ ਵਾਧਾ ਕੀਤਾ ਜਾਊਗਾ। ਬਾਕੀ ਫੋਟੋਆਂ 'ਚ ਸਾਰਾ ਕੁਝ ਤੁਸੀਂ ਦੇਖ ਰਹੇ ਹੋ, ਮਾਲਕ ਨੇ ਵਧੀਆ ਆਪਣੇ ਕੋਲੇ ਫੋਟੋਆਂ ਖਿੱਚ ਕੇ ਭੇਜੀਆਂ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ ਆਲਟੋ ਇਹ, ਜਾ ਕੇ ਕੋਈ ਦੇਖਣ ਦਾ ਹੈਗਾ ਚਾਹਵਾਨ ਤਾਂ ਜਾ ਕੇ ਦੇਖ ਸਕਦੇ ਹੋ। ਮਲੇਰਕੋਟਲੇ ਬਾਰਾਂ ਮਾਡਲ ਗੱਡੀ ਹੈ, ਕਾਲੇ ਰੰਗ ਦੀ ਹੈ। ਕਾਫੀ ਡਿਮਾਂਡ ਆ ਰਹੀ ਸੀਗੀ, ਤਾਂ ਕਰਕੇ ਆਪਾਂ ਆਲਟੋ ਕਾਲੇ ਰੰਗ ਦੀ ਪੂਰੀ ਵਧੀਆ ਸੋਹਣੀ ਗੱਡੀ ਲੈ ਕੇ ਪਹੁੰਚੇ ਹਾਂ। ਬਾਕੀ ਮਾਲਕ ਦਾ ਮੋਬਾਈਲ ਨੰਬਰ ਚੁਰਾਨਵੇਂ ਇੱਕ ਸੌ ਸੱਤਰ ਪੈਂਤੀ ਸੱਤ ਸੌ ਨੌ ਵੱਡੇ ਵੱਡੇ ਅੱਖਰਾਂ 'ਚ ਥੱਲੇ ਤੁਹਾਨੂੰ ਮਿਲ ਗਿਆ ਹੋਊਗਾ। ਗੱਲ ਕਰਨੀ ਹੈ ਕੋਈ ਹੋਰ ਤਾਂ ਆਪੇ ਤੁਸੀਂ ਕਰ ਸਕਦੇ ਹੋ। ਤੇ ਨਾਲ ਦੇ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ ਜੀ। ਜੇ ਤੁਸੀਂ ਐਡ ਕਰਵਾਉਣੀ ਹੈ ਘਰ, ਕੋਠੀ, ਮਕਾਨ, ਕਿਸੇ ਵੀ ਏਰੀਆ 'ਚ ਕੁਝ ਵੀ ਹੈ ਤੁਹਾਡੇ ਕੋਲੇ ਵੇਚਣਾ ਜੇ ਤੁਸੀਂ ਚਾਹੁੰਦੇ ਹੋ ਤਾਂ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਕੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ ਜੀ। ਗੱਲ ਕਰਾਂਗੇ ਜੀ ਆਪਾਂ ਹੁਣ ਗੱਡੀ ਦੀ। ਆਪਣੇ ਕੋਲੇ ਗੱਡੀ ਪਹੁੰਚੀ ਹੈ, ਜਿਵੇਂ ਕਿ ਤੁਸੀਂ ਚੈੱਕ ਕਰ ਰਹੇ ਹੋ, ਟੌਪ ਮਾਡਲ ਆ, ਹੋਂਡਾ ਦੀ ਸਿਟੀ ਗੱਡੀ ਲੈ ਕੇ ਆਪਾਂ ਪਹੁੰਚੇ ਹਾਂ। ਆਪਣੇ ਕੋਲੇ ਮਾਲਕ ਨੇ ਫੋਟੋਆਂ ਖਿੱਚ ਕੇ ਭੇਜੀਆਂ ਪੂਰੀਆਂ ਵਧੀਆ ਤੇ ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਲੱਗੀਆਂ ਹੋਈਆਂ ਨੇ। ਅੰਦਰੋਂ ਬਹੁਤ ਵਧੀਆ ਦੇਖਣ ਨੂੰ ਆਪਾਂ ਨੂੰ ਗੱਡੀ ਮਿਲੂਗੀ, ਨਾ ਤਾਂ ਕੋਈ ਐਕਸੀਡੈਂਟਡ ਹੈ ਗੱਡੀ, ਨਾ ਕੋਈ ਲੱਗੀ ਹੋਈ ਹੈ, ਨਾ ਕੋਈ ਡੈਮੇਜ ਹੈ, ਹਰ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂ। ਐਲ ਸੀ ਡੀ ਵਗੈਰਾ ਆਪਾਂ ਨੂੰ ਮਿਲ ਜੂ, ਸਟੀਅਰਿੰਗ ਤੇ ਕੰਟਰੋਲਸ ਮਿਲ ਜਾਣਗੇ। ਟੌਪ ਮਾਡਲ ਗੱਡੀ ਹੈ, ਸਤਾਰਾਂ ਮਾਡਲ ਹੈ ਜੀ, ਡੀਜ਼ਲ ਤੇ ਹੈ, ਨਵੇਂ ਟਾਇਰਾਂ 'ਚ ਹੈ, ਨਵੀਂ ਬੈਟਰੀ ਹੈ, ਸਨਰੂਫ ਮਾਡਲ ਆਪਾਂ ਨੂੰ ਗੱਡੀ ਮਿਲੂਗੀ। ਪੁਸ਼ ਬਟਨ ਸਟਾਰਟ ਹੈ ਜੀ, ਬਟਨ ਤੋਂ ਸਟਾਰਟ ਹੁੰਦੀ ਹੈ, ਲੁਧਿਆਣੇ ਗੱਡੀ ਖੜੀ ਹੈ। ਡਿਮਾਂਡ ਦੀ ਗੱਲ ਕਰੀਏ ਸੱਤ ਲੱਖ ਤੇ ਸੱਠ ਹਜ਼ਾਰ ਰੁਪਈਆ ਇੱਕ ਵਾਰੀ ਇਹਨਾਂ ਨੇ ਰੇਟ ਮੰਗਿਆ ਗਾ। ਮਾਲਕ ਕਹਿੰਦੇ ਨੇ ਵੀ ਰੇਟ ਕਰ ਲਾਂਗੇ, ਮੌਕੇ ਤੇ ਹੋ ਜਾਊਗਾ, ਇੱਕ ਵਾਰੀ ਡਿਮਾਂਡ ਹੈਗੀ। ਜਾ ਕੇ ਕੋਈ ਦੇਖਣ ਦਾ ਹੈਗਾ ਚਾਹਵਾਨ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ। ਕਿਸੇ ਨੇ ਤੋਰ ਕੇ ਦੇਖਣੇ ਤੋਰ ਕੇ ਦੇਖ ਲਓ, ਸਟਾਰਟ ਕਰਕੇ ਦੇਖਣੇ ਸਟਾਰਟ ਕਰਕੇ ਦੇਖ ਲਓ। ਬਾਕੀ ਆਪਾਂ ਤੁਹਾਨੂੰ ਸਾਰਾ ਕੁਝ ਦੱਸ ਹੀ ਰਹੇ ਹਾਂ ਜੀ। ਮਾਲਕ ਦਾ ਨੰਬਰ ਹੈ ਜੀ ਚੁਰਾਸੀ ਤਿੰਨ ਸੌ ਪਚੱਤਰ ਪਚੱਤਰ ਇੱਕ ਸੌ ਇੱਕੀ। ਗੱਲ ਕਰ ਲਿਓ ਤੁਸੀਂ ਆਪ ਹੀ ਜਿਹੜੀ ਵੀ ਕਰਨੀ ਹੋਈ। ਤੇ ਹੁਣ ਆਪਾਂ ਗੱਲ ਕਰਾਂਗੇ ਜੀ, ਆਪਣੇ ਕੋਲੇ ਗੱਡੀ ਪਹੁੰਚੀ ਆ ਆਲਟੋ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ। ਮਾਲਕ ਕਹਿੰਦੇ ਨੇ ਗੱਡੀ ਦਾ ਮਾਡਲ ਦੋ ਹਜ਼ਾਰ ਬਾਰਾਂ ਤੇ ਗੱਡੀ ਇਹ ਕੁੱਲ ਸੱਤਰ ਹਜ਼ਾਰ ਚੱਲੀ ਹੋਈ ਹੈ, ਸੱਤਰ ਹਜ਼ਾਰ ਜੈਨੂਅਨ ਚੱਲੀ ਹੋਈ ਹੈ ਤੇ ਸੈਕਿੰਡ ਓਨਰ ਗੱਡੀ ਆ ਤੇ ਫਿਰੋਜ਼ਪੁਰ ਮਾਲਕ ਦਾ ਏਰੀਆ ਗਾ। ਸੈਂਟਰ ਲੋਕ ਹੈ, ਨਵੇਂ ਟਾਇਰ ਨੇ, ਨਵੇਂ seat cover, bumper to bumper original ਗੱਡੀ ਆ, ਕੋਈ ਰੰਗ ਨਹੀਂ ਹੋਈ ਕਿਸੇ ਪਾਸੋਂ, ਨਾ ਕੋਈ ਡੈਮੇਜ, ਨਾ ਕੋਈ ਕਮੀ ਪੇਸ਼ੀ, ਟਾਇਰਾਂ 'ਚ ਅਲਾਏ, ਟਾਇਰ ਵਧੀਆ, ਹਰ ਚੀਜ਼ ਪੂਰੀ ਵਧੀਆ ਜੀ। ਬ੍ਰੈਂਡ ਨਿਊ ਗੱਡੀ ਆਪਾਂ ਲੈ ਕੇ ਪਹੁੰਚੇ ਆ। ਡਿਮਾਂਡ ਦੀ ਗੱਲ ਕਰੀਏ ਦੋ ਲੱਖ ਤੇ ਦਸ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕਹੀ ਆ। ਮਾਲਕ ਕਹਿੰਦੇ ਨੇ ਰੇਟ ਹੋ ਜਾਊਗਾ, ਇੱਕ ਡਿਮਾਂਡ ਦੱਸੀ ਆ ਮਾਲਕ ਨੇ। ਅੰਦਰ ਬਾਹਰ ਦੀਆਂ ਫੋਟੋਆਂ ਮਾਲਕ ਨੇ ਬਹੁਤ ਵਧੀਆ ਆਪਣੇ ਕੋਲ ਖਿੱਚ ਕੇ ਭੇਜੀਆਂ। ਜੇ ਕੋਈ ਦੇਖਣ ਦਾ ਚਾਹਵਾਨ ਹੈਗਾ ਇਸ ਗੱਡੀ ਨੂੰ, ਜਾ ਕੇ ਦੇਖਣਾ ਚਾਹੁੰਦਾ ਹੈਗਾ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਦੇਖ ਸਕਦੇ ਹੋ। ਅੰਦਰ ਬਾਹਰੋਂ ਦੇਖ ਕੇ ਪੂਰੀ ਤਸੱਲੀ ਕਰਕੇ ਜਦੋਂ ਪੂਰੀ ਫਿੱਟ ਬਹਿ ਗਈ ਗੱਡੀ, ਉਹ ਤੋਂ ਬਾਅਦ ਰੇਟ ਮਾਲਕ ਨਾਲ ਬਹਿ ਕੇ ਕਰਕੇ ਤੇ ਗੱਡੀ ਨੂੰ ਖਰੀਦ ਕੇ ਲਿਆ ਸਕਦੇ ਹੋ ਜੀ। ਮਾਲਕ ਦਾ ਮੋਬਾਈਲ ਨੰਬਰ ਵੱਡੇ ਵੱਡੇ ਅੱਖਰਾਂ 'ਚ ਤੁਹਾਨੂੰ ਥੱਲੇ ਮਿਲ ਹੀ ਗਿਆ ਹੋਊਗਾ ਜੀ। ਤੇ ਕਿਵੇਂ ਦੀ ਲੱਗ ਰਹੀ ਹੈ ਜੀ ਵੀਡੀਓ, ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸਦੇ ਰਹੋ ਜੀ। ਵਧੀਆ ਲੱਗ ਰਹੀ ਹੈ ਵੀਡੀਓ, ਵੀਡੀਓ ਨੂੰ ਆਪਣੀ ਲਾਈਕ ਕਰ ਦਿਓ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਸੈਕਿੰਡ ਹੈਂਡ ਮਾਰਕੀਟ, ਤੇ ਹਰ ਰੋਜ਼ ਆਪਾਂ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ, ਬੋਲਟ, ਸਕੂਟੀ, ਹਰ ਚੀਜ਼ ਦੀ ਆਪਾਂ ਅਲੱਗ-ਅਲੱਗ ਏਰੀਆ ਚੋਂ ਐਡ ਕਰਦੇ ਰਹਿੰਦੇ ਹਾਂ ਅਸੀਂ। ਜੇ ਤੁਸੀਂ ਵੀ ਐਡ ਕਰਵਾਉਣੀ ਹੈ ਜੀ, ਆਪਣੇ ਕੋਲੇ ਵੀਡੀਓ ਜਾਣਕਾਰੀ, ਫੋਟੋਆਂ ਆ ਕੁਛ ਆਪਣੇ ਕੋਲੇ ਭੇਜ ਦਿਓ, ਬਿਲਕੁਲ ਫਰੀ ਦੇ ਵਿੱਚ ਆਪਾਂ ਛੇਤੀ ਤੋਂ ਛੇਤੀ ਐਡ ਤੁਹਾਡੀ ਲਗਾ ਦੇਵਾਂਗੇ। ਨਾ ਤਾਂ ਆਪਣਾ ਕੋਈ ਕਮਿਸ਼ਨ ਹੁੰਦਾ ਜੀ, ਨਾ ਕੋਈ ਦਲਾਲੀ, ਨਾ ਕੋਈ ਫੀਸ। ਆਪਣਾ WhatsApp number ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਭੇਜੋ ਆਪਣੇ ਕੋਲੇ ਵੀਡੀਓ ਜਾਣਕਾਰੀ, ਫੋਟੋਆਂ, ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਾ ਦੇਵਾਂਗੇ ਜੀ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸਿਓ। ਵੀਡੀਓ ਪਸੰਦ ਜੇ ਤੁਹਾਨੂੰ ਆ ਰਹੀ ਹੈ ਜੀ, ਵੀਡੀਓ ਵਧੀਆ ਲੱਗ ਰਹੀ ਹੈ, ਤਾਂ ਜ਼ਰੂਰ ਕਮੈਂਟ ਪਾ ਦਿਓ ਜੀ, ਠੀਕ ਹੈ ਜੀ। ਤੇ ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚੋਂ ਕਿਹੜੀ ਮਸ਼ੀਨਰੀ ਤੁਹਾਨੂੰ ਚਾਹੀਦੀ ਹੈ, ਉਹਦੇ ਵਾਸਤੇ ਵੀ ਕਮੈਂਟ ਕਰੋ। ਤੇ ਵੀਡੀਓ ਮੁੱਕੀ ਨਹੀਂ ਹੈਗੀ ਜੀ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਮੋਟਰਸਾਈਕਲ ਮਿਲ ਜਾਣਗੇ ਜੀ। ਜੇ ਤੁਸੀਂ ਆਪਣੀ ਵੀਡੀਓ ਹਰ ਰੋਜ਼ ਡੇਲੀ ਦੇਖਣਾ ਚਾਹੁੰਦੇ ਹੋ, ਡੇਲੀ ਆਪਾਂ ਵੀਡੀਓ ਲੈ ਕੇ ਪਹੁੰਚਦੇ ਹਾਂ। ਥੱਲੇ ਇੱਕ ਸਬਸਕ੍ਰਾਈਬ ਦਾ ਬਟਨ ਤੁਹਾਨੂੰ ਮਿਲ ਗਿਆ ਹੋਊਗਾ ਜੀ ਚਿੱਟੇ ਜਿਹੇ ਰੰਗ ਦਾ, ਉਹਨੂੰ ਲਾਜ਼ਮੀ ਦੱਬ ਦਿਓ ਜੀ। ਗੱਲ ਕਰਾਂਗੇ ਮੋਟਰਸਾਈਕਲ ਦੀ। ਆਪਾਂ ਹੋਂਡਾ ਦਾ ਡ੍ਰੀਮ ਯੁਗਾ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ ਜੀ। ਪੂਰਾ ਵਧੀਆ ਜੀ, ਸੋਲਾਂ ਮਾਡਲ ਹੈ, ਕੰਡੀਸ਼ਨ ਨਾਲ ਓਕੇ, ਚਾਲੀ ਹਜ਼ਾਰ ਰੁਪਇਆ ਮਾਲਕ ਨੇ ਕਿਹਾ ਹੈਗਾ ਰੇਟ। ਲੁਧਿਆਣਾ ਮਾਲਕ ਦਾ ਏਰੀਆ, ਜਾ ਕੇ ਕੋਈ ਦੇਖਣ ਦਾ ਹੈਗਾ ਚਾਹਵਾਨ ਤੁਸੀਂ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਸਟਾਰਟ ਕਰਕੇ ਦੇਖਣਾ ਸਟਾਰਟ ਕਰਕੇ ਦੇਖ ਸਕਦੇ ਹੋ, ਚਲਾ ਕੇ ਦੇਖਣਾ ਚਲਾ ਕੇ ਦੇਖ ਸਕਦੇ ਹੋ, ਤੋਰ ਕੇ ਦੇਖਣਾ ਤੋਰ ਕੇ ਦੇਖ ਸਕਦੇ ਹੋ। ਹਰ ਚੀਜ਼ ਆਪਾਂ ਪੂਰੀ ਵਧੀਆ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਮੋਟਰਸਾਈਕਲ ਪੰਜਾਬ ਨੰਬਰ ਹੈ, ਕਾਗਜ਼ ਪੱਤਰ ਸਾਰੇ ਆਪਾਂ ਨੂੰ ਪੂਰੇ ਮਿਲ ਜਾਣਗੇ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਕਨਫਰਮ ਕਰਵਾਈ ਦਿੱਤਾ ਜੀ। ਮਾਲਕ ਦਾ ਮੋਬਾਈਲ ਨੰਬਰ ਰਹਿ ਗਿਆ ਪਚਾਨਵੇਂ ਇੱਕ ਸੌ ਇਕਹੱਤਰ ਤਿਰਾਨਵੇਂ ਪੰਜ ਸੌ ਇੱਕ, ਗੱਲ ਕਰ ਸਕਦੇ ਹੋ ਜੀ। ਗੱਲ ਕਰਾਂਗੇ ਆਪਾਂ ਹੁਣ ਗੱਡੀ ਦੀ, ਜਿਹੜੀ ਗੱਡੀ ਆਪਾਂ ਹੁਣ ਲੈ ਕੇ ਪਹੁੰਚੇ ਹਾਂ। ਇਹਦੀਆਂ ਪਹਿਲਾਂ ਤਾਂ ਫੋਟੋਆਂ ਚੈੱਕ ਕਰੋ ਜੀ। ਮਾਡਲ ਦੀ ਗੱਲ ਕਰੀਏ, ਪੰਜ ਮਾਡਲ ਹੈ, ਪਚਵੰਜਾ ਹਜ਼ਾਰ ਰੁਪਏ ਮਾਲਕ ਨੇ ਡਿਮਾਂਡ ਕਹੀ ਹੈ ਜੀ। ਅਜਨਾਲਾ ਮਾਲਕ ਦਾ ਏਰੀਆ, ਆਰ ਸੀ ਹੈਗੀ ਹੈ ਜੀ, ਚਿੱਪ ਵਾਲੀ ਬਣੀ ਹੋਈ ਹੈ, ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ। ਜਾ ਕੇ ਕੋਈ ਦੇਖਣ ਦਾ ਚਾਹਵਾਨ ਹੈਗਾ ਜਾ ਕੇ ਦੇਖ ਸਕਦੇ ਹੋ। ਰੇਟ ਤੁਹਾਨੂੰ ਫਿੱਟ ਬਹਿ ਜਾਊਗਾ ਜੀ, ਹੋਰ ਵੀ ਹੋ ਜਾਊਗਾ ਮੌਕੇ ਤੇ ਮਾਲਕ ਕਹਿੰਦੇ ਸੀਗੇ। ਬਾਕੀ ਵੀਡੀਓ 'ਚ ਸਾਰਾ ਕੁਝ ਤੁਸੀਂ ਫੋਟੋਆਂ ਰਾਹੀਂ ਦੇਖ ਹੀ ਰਹੇ ਹੋ ਜੀ। ਵਧੀਆ ਲੱਗ ਰਹੀ ਹੈ ਵੀਡੀਓ, ਲਾਈਕ ਸ਼ੇਅਰ ਲਾਜ਼ਮੀ ਕਰ ਦਿਓ ਤੇ ਨੰਬਰ ਤੁਹਾਨੂੰ ਮਾਲਕ ਦੇ ਸਾਰਿਆਂ ਦੇ ਮਿਲ ਗਏ ਹੋਣਗੇ। ਤੇ ਵੀਡੀਓ ਵਧੀਆ ਲੱਗੀ ਆ ਤਾਂ ਜਰੂਰ ਕਮੈਂਟ ਵੀ ਕਰਿਓ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਦੀ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਓ। ਨੰਬਰ ਤੁਹਾਨੂੰ ਆਪਣਾ ਮਿਲ ਹੀ ਗਿਆ ਸੀ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ, ਸਪੋਰਟ ਕਰਿਆ ਕਰੋ ਵੱਧ ਤੋਂ ਵੱਧ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ, ਨਵੇਂ ਮੋਟਰਸਾਈਕਲ, ਘਰ, ਕੋਠੀ, ਮਕਾਨ, ਗੱਡੀ ਦੇ ਨਾਲ ਜੀ।